KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਪੁਰਾਣਾ ਰਾਜਪੁਰਾ ਦੀਆਂ ਨੇ, ਜਿੱਥੇ ਕੈਬਨਿਟ ਮੰਤਰੀ ਡਾ.ਰਵਜੋਤ ਸਿੰਘ ਦੇ ਵੱਲੋਂ ਅੱਜ 33 ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵੀਂ ਪਾਈਪਲਾਈਨ ਦਾ ਉਦਘਾਟਨ ਕੀਤਾ ਗਿਆ ਹੈ। ਦੱਸ ਦਈਏ ਕਿ ਵਿਧਾਇਕਾ ਨੀਨਾ ਮਿੱਤਲ ਦੇ ਯਤਨਾਂ ਸਦਕਾ ਪੁਰਾਣਾ ਰਾਜਪੁਰਾ ਦੇ ਵਿੱਚ ਪੀਣ ਵਾਲੇ ਪਾਣੀ ਅਤੇ ਗੰਦੇ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ 33 ਕਰੋੜ ਰੁਪਏ ਦਾ ਬਜਟ ਪਾਸ ਕੀਤਾ ਗਿਆ, ਜਿਸ ਦੇ ਨਾਲ ਹੁਣ ਪੁਰਾਣਾ ਰਾਜਪੁਰਾ ਅਤੇ ਰਾਜਪੁਰਾ ਵਾਸੀਆਂ ਨੂੰ ਪੀਣ ਵਾਲੇ ਪਾਣੀ ਅਤੇ ਗੰਦੇ ਪਾਣੀ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਇਆਂ ਕੈਬਨਿਟ ਮੰਤਰੀ ਡਾ.ਰਵਜੋਤ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਦੀ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਉਸ ਨੂੰ ਵਡਮੁੱਲਾ ਯੋਗਦਾਨ ਮਿਲ ਰਿਹਾ ਅਤੇ ਉਹਨਾਂ ਕਿਹਾ ਕਿ ਅਸੀਂ ਲੁਧਿਆਣਾ ਜਿਮਨੀ ਚੋਣ ਜਿੱਤਾਂਗੇ ਅਤੇ ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਇਸ ਮੌਕੇ ਹੋਰ ਕੀ ਕੁਝ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਵਾਗਤ ਜਿੰਨੇ ਵੀ ਸਾਡੇ ਪ੍ਰੈਸ ਵੀਰ ਇੱਥੇ ਪਹੁੰਚੇ ਨੇ। ਅੱਜ ਦੇ ਇਸ, ਮੈਂ ਕਹੂੰਗਾ ਕਿ ਇੱਕ ਮੁਬਾਰਕ ਦਿਨ, ਮੁਬਾਰਕ ਪਲ, ਜਿਹੜਾ ਕਿ ਰਾਜਪੁਰੇ ਹਲਕੇ ਨੂੰ ਕਾਫੀ ਦਹਾਕਿਆਂ ਤੋਂ ਉਡੀਕ ਸੀਗੀ ਕਿ ਸਾਫ਼ ਪਾਣੀ ਉਹਨੂੰ ਪ੍ਰੋਵਾਈਡ ਕੀਤਾ ਜਾਵੇ, ਤੇ ਅੱਜ ਤਕਰੀਬਨ 33.5 ਕਰੋੜ ਦਾ ਜਿਹੜਾ ਪ੍ਰੋਜੈਕਟ ਹੈਗਾ ਪਾਣੀ ਦਾ, ਪੀਣ ਵਾਲੇ ਪਾਣੀ ਦਾ ਆਪਾਂ ਨੀਂਹ ਪੱਥਰ ਰੱਖਿਆ। ਨਾਲ ਮੇਰੇ ਇੱਥੋਂ ਦੇ ਬੜੇ ਹੀ ਸਤਿਕਾਰਯੋਗ ਸਾਡੇ ਮੌਜੂਦ ਸਾਡੇ ਵੱਡੀ ਭੈਣ ਮੀਨਾ ਮਿੱਤਲ ਜੀ, ਸਾਡੇ ਚੇਅਰਮੈਨ ਸਾਹਿਬਾਨ ਸੀਵਰੇਜ ਬੋਰਡ ਤੋਂ ਡਾਕਟਰ ਸੰਨੀ ਆਹਲੂਵਾਲੀਆ ਜੀ ਤੇ ਸਾਡੇ ਕੌਂਸਲਰ ਸਾਹਿਬਾਨ ਇੱਥੇ ਵੀ ਇੱਥੇ ਨਾਲ ਪਹੁੰਚੇ। ਸੰਗਤ ਰਾਜਪੁਰੇ ਆਈ ਹੈਗੀ ਇਸ ਮੌਕੇ ਦੇ ਗਵਾਹ ਬਣਨ ਲਈ, ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਜੇ ਅਸੀਂ ਗੱਲ ਕਰੀਏ ਪ੍ਰੋਜੈਕਟ ਦੀ, ਤਕਰੀਬਨ 33.5 ਕਰੋੜ ਦਾ ਪ੍ਰੋਜੈਕਟ ਹੈਗਾ, ਤੇ ਖਾਸ ਕਰਕੇ ਜਿਹੜੀ ਕਲੋਨੀ ਹੈ, ਤੇ ਖਾਸ ਕਰਕੇ ਗੱਲ ਕਰੀਏ ਆਪਾਂ ਓਲਡ ਰਾਜਪੁਰਾ ਸ਼ਹਿਰ ਦੀ, ਜਿੱਥੇ ਕਿ ਪਾਣੀ ਪਹੁੰਚਦਾ ਨਹੀਂ ਸੀ, ਜੇ ਪਾਣੀ ਗੰਧਲਾ ਸੀ, ਸਾਫ਼ ਪਾਣੀ ਨਹੀਂ ਸੀਗਾ, ਤੇ ਉਹਨਾਂ ਨੂੰ ਬਹੁਤ ਫਾਇਦਾ ਹੋਏਗਾ। ਤਕਰੀਬਨ ਮੈਂ ਕਹੂੰਗਾ ਕਿ 10,000 ਘਰਾਂ ਨੂੰ ਇਹ ਫਾਇਦਾ ਹੋ ਗਿਆ, ਲਾਭ ਹੋ ਗਿਆ, ਤੇ ਤਕਰੀਬਨ ਜੇ ਆਬਾਦੀ ਦੀ ਗੱਲ ਕਰੀਏ, 50,000 ਦੇ ਆਸ-ਪਾਸ ਹੋ ਗਿਆ, ਜਿਹੜੇ ਇੱਥੋਂ ਦੇ ਸਥਾਨਕ ਨਾਗਰਿਕ ਨੇ ਇੱਥੇ ਰਾਜਪੁਰਾ ਦੇ, ਉਹਨਾਂ ਨੂੰ ਫਾਇਦਾ ਹੋਏਗਾ ਜੀ।
ਪਿਛਲੇ ਦਿਨ ਬ ਦਿਨ ਪਾਣੀ ਦਾ ਪੱਧਰ ਗਿਰਦਾ ਜਾ ਰਿਹਾ ਹੈ ਬਰਸਾਤ ਖਾਸ ਕਰਕੇ, ਤਾਂ ਇਸ ਬਾਰੇ ਸਰਕਾਰ ਕੋਈ ਉਪਰਾਲਾ ਕਰ ਸਕਦੀ, ਪਾਣੀ ਦਾ ਪੱਧਰ ਬਰਾਬਰ ਰੱਖਿਆ ਜਾਵੇ ਜਾਂ ਕੁਝ ਅਵੇਅਰਨੈਸ ਕੀਤੀ ਜਾਵੇ, ਕੁਝ ਐਦਾਂ ਦੇ ਜਿਹੜੀ ਫਸਲਾਂ ਬੋਈਆਂ ਜਾਣ ਇਸ ਕਰਕੇ ਪਾਣੀ ਨਾ ਲੱਗੇ?
ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਇਹ ਤਕਰੀਬਨ ਇਹ ਇੱਕ ਮਲਟੀ ਡਾਇਰੈਕਸ਼ਨਲ ਅਪਰੋਚ ਹੈਗੀ ਹੈ ਕਿ ਪਾਣੀ ਦਾ ਜਿਹੜਾ ਲੈਵਲ ਗਿਰ ਰਿਹਾ ਹੈਗਾ, ਤੇ ਜਦੋਂ ਦੀ ਇੱਥੇ ਸਰਕਾਰ ਸੰਭਾਲੀ ਹੈ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਖਾਸ ਧਿਆਨ ਖਾਸ ਕੀਤੀ ਹੈ ਕਿ ਜਿਹੜਾ ਪਾਣੀ ਦਾ ਪੰਜਾਬ ਦਾ ਲੈਵਲ ਹੈਗਾ, ਉਹ ਜਿਹੜਾ ਥੱਲੇ ਜਾ ਰਿਹਾ, ਉਹਨੂੰ ਕਿੱਦਾਂ ਰੋਕਿਆ ਜਾਵੇ। ਤੇ ਮੈਨੂੰ ਦੱਸ ਕੇ ਖੁਸ਼ੀ ਮਾਣ ਵੀ ਹੋ ਰਿਹਾ ਕਿ ਕੁਝ ਰਿਪੋਰਟਾਂ ਵੀ ਆਈਆਂ ਸੀ ਜਿੱਥੇ ਦੱਸਿਆ ਸੀਗਾ ਜਿਹੜਾ ਲੈਵਲ ਸੀ, ਜਿਹੜਾ ਅੰਡਰਗਰਾਉਂਡ ਵਾਟਰ ਲੈਵਲ ਸੀਗਾ, ਉਹ ਲੈਵਲ ਸਟੇਬਲ ਹੋ ਗਿਆ, ਤਾਂ ਫਿਰ ਹੋਣਾ ਸ਼ੁਰੂ ਹੋ ਗਿਆ। ਤੇ ਇਹਦੇ ਵਿੱਚ ਤੁਸੀਂ ਵੀ ਸਾਰੇ ਗਵਾਹ, ਪੂਰਾ ਪੰਜਾਬ ਗਵਾਹ, ਪੂਰਾ ਦੇਸ਼ ਗਵਾਹ ਆਇਆ ਕਿ ਜਿਹੜਾ ਹੁਣ ਪਿੱਛੇ ਨੰਗਲ 'ਚ ਜੋ ਪ੍ਰੋਬਲਮ ਆਈ ਸੀ, ਜੋ ਇਸ ਤਰ੍ਹਾਂ ਦੇ ਅਸੀਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਖੁਦ ਜਾ ਕੇ ਉੱਥੇ ਪਹਿਰਾ ਦਿੱਤਾ, ਖੁਦ ਜਾ ਕੇ ਉੱਥੇ ਪਹਿਰੇਦਾਰ ਬਣੇ, ਤਾਂ ਕਿ ਅਸੀਂ ਇੱਕ ਬੂੰਦ ਵੀ ਫਾਲਤੂ ਪੰਜਾਬ ਦੇ ਪਾਣੀ ਦੀ ਹੋਰ ਨੂੰ ਨਹੀਂ ਦੇਣੀ, ਨਾ ਸਾਡੇ ਕੋਲ ਹੈਗੀ ਆ। ਇਹ ਸਬੂਤ ਆ, ਇਹ ਅਸੀਂ ਸਾਰੇ ਦੇ ਗਵਾਹ ਆ। ਤੇ ਜ਼ਰੂਰ ਜਿਹੜੀ ਦੂਜੀ ਮੈਂ ਕਿਹਾ ਸੀ ਕਿ ਕ੍ਰੌਪ ਡਾਈਵਰਸਿਫਿਕੇਸ਼ਨ ਦੀ, ਉਹਦੀ ਵੀ ਸਰਕਾਰ ਪੂਰਾ ਕਹਿੰਦੇ ਉਹ ਤੇ ਲੱਗੀ ਹੋਈ ਆ। ਜਿਹੜੀ ਡਾਇਰੈਕਟ ਸੋਇੰਗ ਆਫ ਰਾਈਸ ਜਿਹੜੀ ਹੈਗੀ DSR ਹੈਗੀ, ਉਹ ਅਸੀਂ ਆਪਾਂ ਕਰ ਰਹੇ, ਦੂਜੀ ਬਿਜਾਈ ਝੋਨੇ ਦੀ, ਉਹ ਵੀ ਲੱਗੇ ਹੋਏ ਆ। ਤੇ ਮੈਂ ਕਹੂੰਗਾ ਕਿ ਇੱਕ ਬੜੀ ਵਧੀਆ ਸਰਕਾਰ, ਇੱਕ ਬੜੀ ਤਕਨੀਕ ਦੇ ਨਾਲ, ਬੜੀ ਵਧੀਆ ਸੋਚ ਦੇ ਨਾਲ ਅਸੀਂ ਲੱਗੇ ਹੋਏ ਆ, ਕਿਸ ਤਰ੍ਹਾਂ ਅਸੀਂ ਪਾਣੀ ਜਿਹੜਾ ਹੈਗਾ ਪਾਣੀ ਨੂੰ ਬਚਾਇਆ ਜਾਵੇ, ਜਿਹੜਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਉਹਨੂੰ ਵੀ ਰੋਕਿਆ ਜਾਵੇ। ਜੀ
ਲੁਧਿਆਣਾ ਬਿਮਾਰੀਆਂ ਦੇ ਬਾਰੇ ਕੀ ਕਹਿਣਾ?
ਜੀ, ਉਹ ਇਲੈਕਸ਼ਨ ਡਿਕਲੇਅਰ ਹੋ ਗਈ ਹੈ ਤੇ ਸਾਨੂੰ ਪੂਰਾ ਆਸ ਆ, ਪੂਰਾ ਮਾਣ ਆ, ਸਾਨੂੰ ਪੂਰਾ ਯਕੀਨ ਆ ਕਿ ਪੰਜਾਬ ਦੇ ਲੋਕ ਜਿਸ ਤਰ੍ਹਾਂ 2022 ਵਿੱਚ ਇੱਕ ਬਹੁਤ ਵੱਡਾ ਮੈਂਡੇਟ ਦਿੱਤਾ ਸੀ ਆਮ ਆਦਮੀ ਪਾਰਟੀ ਨੂੰ, ਤੇ ਹੁਣ ਲੁਧਿਆਣੇ ਇਲੈਕਸ਼ਨ ਬਾਈ ਇਲੈਕਸ਼ਨ ਇਸੇ ਤਰ੍ਹਾਂ ਹੀ ਇਸ ਤਰ੍ਹਾਂ ਹੀ ਮਾਣ ਤੇ ਪਿਆਰ ਕਰਨਗੇ। ਜੀ
ਜਿਹੜਾ ਮਾਨਸਾ ਦੇ ਵਿੱਚ ਸਾਡੇ ਭ੍ਰਿਸ਼ਟਾਚਾਰ ਕਈ ਵਾਰ ਅਜਿਹੇ ਮਾਮਲੇ ਆਉਂਦੇ ਨੇ ਜਾ ਜਾ ਕੇ ਕਿਸੇ ਹੋਰ ਦੇ ਵਿੱਚ ਕਿਸੇ ਤਰ੍ਹਾਂ ਦੇ ਰੰਗ ਦੇ ਮਾਮਲੇ ਵਿੱਚ ਕਾਰਵਾਈ ਆਉਣ ਵਾਲੇ ਸਮੇਂ 'ਚ ਕਿਵੇਂ ਦੀ ਕੋਈ ਕਰਦੇ?
ਜੀ ਜੀ ਜੀ, ਬਿਲਕੁਲ ਸਹੀ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਜਨਮ ਹੋਇਆ ਸੀ ਉਹ ਵੀ ਕਰਪਸ਼ਨ ਫ੍ਰੀ ਮੂਵਮੈਂਟ ਤੋਂ ਹੀ ਹੋਇਆ ਸੀ। ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਪਹਿਲੇ ਦਿਨ ਤੋਂ ਹੀ ਲੈ ਕੇ ਤੇ ਅੱਜ ਤੱਕ ਜਿੱਥੇ ਵੀ ਕੋਈ ਕੰਪਲੇਂਟ ਆਉਂਦੀ ਹੈਗੀ ਹੈ, ਚਾਹੇ ਮੈਂ ਕਹੂੰਗਾ ਸਾਨੂੰ ਸਾਰਿਆਂ ਨੂੰ ਪਤਾ, ਚਾਹੇ ਸਾਡੇ ਖੁਦ ਦੇ MLA ਸਾਹਿਬਾਨ ਕਿਉਂ ਨਾ ਹੋਣ, ਚਾਹੇ ਸਾਡੇ ਖੁਦ ਦੇ ਮੰਤਰੀ ਸਾਹਿਬਾਨ ਹੋਣ, ਕਿਸੇ ਨੂੰ ਨਹੀਂ, ਸੀਐਮ ਸਾਹਿਬ ਨੇ ਕਲੀਅਰ ਕੀਤਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਜਿੱਥੇ ਵੀ ਕੰਪਲੇਂਟ ਆਉਂਦੀ, ਜਿੱਥੇ ਕੋਈ ਦਿੱਕਤ ਨਹੀਂ, ਸਾਨੂੰ ਦੱਸੋ, ਜੋ ਅਸੀਂ ਬਣਦੀ ਕਾਰਵਾਈ ਅਸੀਂ ਕਰਾਂਗੇ। ਜੀ
ਨਸ਼ਾ ਹੈਗਾ ਲੱਗਦਾ ਹੀ ਪੰਜਾਬ ਕੱਚੀ ਪੈਂਦਾ ਨਸ਼ਾ ਮੁਕਤ ਹੋ ਜਾਊਗਾ।
ਜੀ, ਸਾਨੂੰ ਜੇ ਅਸੀਂ ਆਪਣੀ ਗੱਲ ਕਰੀਏ, ਸਾਨੂੰ ਪੰਜਾਬ ਵਿੱਚ ਆਏ ਨੂੰ ਹਜੇ 3 ਸਾਲ ਹੀ ਹੋਏ, ਤੇ ਜਿਹੜਾ ਨਸ਼ਾ ਚੱਲ ਰਿਹਾ ਪੰਜਾਬ ਵਿੱਚ, ਜਾਂ ਗੈਂਗਸਟਰਵਾਦ ਦੀ ਗੱਲ ਅਸੀਂ ਗੱਲ ਕਰਦੇ ਹਾਂ, ਉਹ ਤਕਰੀਬਨ 25-30 ਸਾਲਾਂ ਤੋਂ ਚੱਲ ਰਿਹਾ ਹੈਗਾ। ਠੀਕ ਹੈ, ਸਾਨੂੰ ਬੜੀ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਸਾਡੀ ਸਰਕਾਰ ਨੇ ਇਹ ਪੂਰੇ ਦੇਸ਼ ਵਿੱਚ ਇੱਕ ਪਹਿਲੀ ਸਰਕਾਰ ਆ ਜਿਹਨੇ ਇੱਕ ਜੰਗੀ ਪੱਧਰ ਤੇ, ਜ਼ਮੀਨੀ ਪੱਧਰ ਤੇ ਮੁਹਿੰਮ ਚਲਾਈ ਹੈਗੀ ਆ। ਤੇ ਇਹਦੇ ਵਿੱਚ ਵੀ ਇੰਸਟਰਕਸ਼ਨ ਬਿਲਕੁਲ ਸਾਫ਼ ਆ ਕਿ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਵੇਗਾ। ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਸਿਵਲ ਐਡਮਿਨਿਸਟ੍ਰੇਸ਼ਨ ਆਪਣਾ ਕੰਮ ਕਰ ਰਿਹਾ। ਤੇ ਇਸ ਮੁਹਿੰਮ ਨੂੰ ਲੋਕ ਲਹਿਰ ਬਣਾ ਲਈ ਅਸੀਂ ਪਿੰਡਾਂ 'ਚ ਵੀ ਜਾ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ ਅਸੀਂ ਬਲਾਕ ਲੈਵਲ 'ਤੇ ਜਾ ਰਹੇ ਹਾਂ, ਪਿੰਡ ਲੈਵਲ 'ਤੇ ਜਾ ਰਹੇ ਹਾਂ, ਅਸੀਂ ਮੁਹੱਲਾ ਲੈਵਲ 'ਤੇ ਜਾ ਰਹੇ ਹਾਂ। ਅਸੀਂ ਚਾਹੁੰਦੇ ਕਿ ਇਸ ਮੁਹਿੰਮ ਨੂੰ ਜਿੰਨਾ ਚਿਰ ਲੋਕ ਸਾਥ ਨਹੀਂ ਦੇਣਗੇ, ਇਸ ਮੁਹਿੰਮ ਨੂੰ ਲੋਕ ਲਹਿਰ ਨਹੀਂ ਬਣੂਗੀ, ਓਨਾ ਚਿਰ ਯੁੱਧ ਜਿਹੜਾ ਨਸ਼ਾ ਵਿਰੁੱਧ ਚੱਲਦਾ ਰਹੂਗਾ। ਤੇ ਸਾਨੂੰ ਪੂਰਾ ਯਕੀਨ ਹੈ ਕਿ ਅਸੀਂ ਪੰਜਾਬ ਤੋਂ ਜਿਹੜਾ ਹੈਗਾ ਨਸ਼ਾ ਨੂੰ ਖਤਮ ਕਰਕੇ ਆਪਾਂ ਹਟਾਂਗੇ। ਜੀ
ਇਹ ਇਲਜ਼ਾਮ ਲਾਉਂਦੇ
ਜੀ ਜੀ
ਨਗਰ ਕੌਂਸਲ ਦਾ ਨਗਰ
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਲੱਗੇ ਹੋਏ ਨੇ, ਸਾਡੇ ਐਮਐਲਏ ਸਾਹਿਬਾਨ, ਸਾਡੇ ਜਿੰਨੇ ਸੰਗਠਨ ਦੇ ਬੰਦੇ ਹੈਗੇ ਆ, ਜੇ ਆਮ ਪਬਲਿਕ ਜਿੱਥੇ ਵੀ ਸਾਨੂੰ ਪ੍ਰੋਬਲਮ ਆਉਂਦੀ ਹੈ, ਜਿੱਥੇ ਸਾਨੂੰ ਸ਼ਿਕਾਇਤਾਂ ਆਉਂਦੀ ਹੈ ਕਿ ਇੱਥੇ ਕੋਈ ਕਰਪਸ਼ਨ ਚੱਲ ਰਹੀ ਹੈ ਜਾਂ ਵੋਟੀ ਚੱਲ ਰਹੀ ਆ ਜਾਂ ਬਿਨਾਂ ਪੈਸੇ ਤੋਂ ਕੰਮ ਨਹੀਂ ਹੁੰਦਾ, ਅਸੀਂ ਆਪਾਂ ਉਹ ਤੋਂ ਕੰਮ ਕਰ ਰਹੇ ਹਾਂ।